ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿੰਦੀਪੁਰੋਂ ਆਹ ਬੰਨ੍ਹ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਜਥੇ ਵਾਲੇ ਆ, ਜਥੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆਹ ਬੰਨ੍ਹ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ। ਮਹਿੰਦੀਪੁਰ ਵਾਲਿਓ, ਛੇਤੀ ਆਓ। ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ੍ਹ ਟੁੱਟ ਗਿਆ ਜੇ, ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿੰਦੀਪੁਰ ਵਾਲਿਓ, ਭੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿੰਦੀਪੁਰੋਂ ਆਹ ਬੰਨ੍ਹ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਜਥੇ ਵਾਲੇ ਆ, ਜਥੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆਹ ਬੰਨ੍ਹ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ। ਮਹਿੰਦੀਪੁਰ ਵਾਲਿਓ, ਛੇਤੀ ਆਓ। ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ੍ਹ ਟੁੱਟ ਗਿਆ ਜੇ, ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿੰਦੀਪੁਰ ਵਾਲਿਓ, ਭੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿੰਦੀਪੁਰੋਂ ਆਹ ਬੰਨ੍ਹ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਜਥੇ ਵਾਲੇ ਆ, ਜਥੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆਹ ਬੰਨ੍ਹ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ। ਮਹਿੰਦੀਪੁਰ ਵਾਲਿਓ, ਛੇਤੀ ਆਓ। ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ੍ਹ ਟੁੱਟ ਗਿਆ ਜੇ, ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿੰਦੀਪੁਰ ਵਾਲਿਓ, ਭੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿੰਦੀਪੁਰੋਂ ਆਹ ਬੰਨ੍ਹ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਜਥੇ ਵਾਲੇ ਆ, ਜਥੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆਹ ਬੰਨ੍ਹ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ। ਮਹਿੰਦੀਪੁਰ ਵਾਲਿਓ, ਛੇਤੀ ਆਓ। ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ੍ਹ ਟੁੱਟ ਗਿਆ ਜੇ, ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿੰਦੀਪੁਰ ਵਾਲਿਓ, ਭੱਜੋ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।